ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈੜਾਂ ਤਾਂ ਤੁਸੀਂ ਦੇਖ ਹੀ ਸਕਦੇ ਹੋ। ਇੱਧਰ ਹੈ ਜਿਹੜੀਆਂ ਇਹ ਅਵਾਰਾ ਗਾਈਆਂ ਜਿਹੜੀਆਂ ਛੱਡੀਆਂ ਹੋਈਆਂ ਲੋਕਾਂ ਦੁਆਰੇ ਦੁੱਧ ਪੀ ਕੇ, ਅਵਾਰਾ ਵੀ ਨਾ ਕਿਹਾ ਜਾ ਸਕਦਾ ਕਿਉਂਕਿ ਇਨਸਾਨ ਆਪਣੇ ਸਵਾਰਥ ਪੂਰਾ ਕਰਨ ਤੋਂ ਬਾਅਦ ਇਸ ਤਰ੍ਹਾਂ ਹੀ ਕਰਦਾ। ਉਸ ਤੋਂ ਬਾਅਦ ਬੇਜ਼ੁਬਾਨ ਇਹਨਾਂ ਦੀਆਂ ਦੁਰਾਸੀਸਾਂ ਜਿਹੜੀਆਂ ਉਹ ਕਦੇ ਜਾਇਆ ਨਹੀਂ ਜਾਂਦੀਆਂ। ਤੇ ਆਹ ਹਜ਼ਾਰਾਂ ਹੀ ਜਾਨਵਰਾਂ ਦੀਆਂ ਪੈੜਾਂ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਇਹ ਵੀ ਬੇਜ਼ੁਬਾਨ ਜੰਗਲਾਂ ਦੇ ਵਿੱਚ ਬੈਠੇ ਐ। ਅੱਜ ਅਸੀਂ ਆਪਣਾ ਜਿਹੜਾ ਰਸਤਾ ਉਹ ਹੜ੍ਹ ਚੁੱਕਿਆ ਹੈ, ਇੱਧਰੋਂ ਰਸਤਾ ਬਣਾਇਆ ਪਹਿਲਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ। ਔਰ ਸਾਹਮਣੇ ਤੋਂ ਰਸਤਾ ਆਉਂਦਾ ਤਾਂ ਸਾਰਾ ਹੜ੍ਹ ਚੁੱਕਿਆ ਹੈ ਤੇ ਨਵੇਂ ਰਸਤੇ ਬਣਨ ਜਾ ਰਹੇ ਹੈ ਕਿਉਂਕਿ ਫਰਵਰੀ ਮਹੀਨੇ ਦੇ ਵਿੱਚ ਲਗਭਗ ਜਿਹੜੀ ਇਹ ਸੇਵਾ ਸ਼ੁਰੂ ਹੋ ਜਾਣੀ ਹੈ। ਤੇ ਹੌਦੀ ਇੱਥੋਂ ਥੋੜ੍ਹੀ ਜਿਹੀ ਦੂਰ ਹੈ। ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਬੇਜ਼ੁਬਾਨਾਂ ਜਾਨਵਰਾਂ ਤੇ ਪੰਛੀਆਂ ਲਈ ਜਿਹੜੀ ਲਗਾਤਾਰ ਪੰਦਰਵੇਂ ਸਾਲ ਦੇ ਵਿੱਚ ਜਾਰੀ, ਪੰਦਰਾਂ ਸਾਲ ਹੋ ਗਏ ਸੇਵਾ ਨੂੰ ਕਰਦਾ। ਤੁਸੀਂ ਜਿਹੜੇ ਜੰਗਲੀ ਜਾਨਵਰ ਉਹਨਾਂ ਦੀਆਂ ਪੈੜਾਂ ਵੀ ਦੇਖ ਸਕਦੇ ਹੋ। ਤੇ ਜਿਹੜਾ ਪਾਣੀ ਪਜਾਣਾ ਜੰਗਲ ਦੇ ਵਿੱਚ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ, ਆਏ ਸਾਲ ਰਸਤੇ ਬਣਾਉਣੇ ਪੈਂਦੇ ਆ। ਹਾਂ, ਉਹ ਸਾਹਮਣੇ ਜਿਹੜੀ ਹੌਦੀ ਹੈ, ਹਾਂ ਲਗਭਗ ਪੰਦਰਾਂ ਹਜ਼ਾਰ ਲੀਟਰ ਦੀ ਹੌਦੀ ਹੈ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਬੇਜ਼ੁਬਾਨ ਪੰਛੀਆਂ ਤੇ ਜਾਨਵਰਾਂ ਲਈ ਗਰਮੀਆਂ ਦੇ ਵਿੱਚ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਸੰਤ ਮਹਾਂਪੁਰਸ਼ ਬਾਬਾ ਮਹੇਸ਼ ਨਾਥ ਜੀ ਕੁਟੀਆ ਗੋਚਰ ਵਾਲੇ ਤੇ ਸੰਤ ਮਹਾਂਪੁਰਸ਼ ਭਵਾਨੰਦ ਕਾਨਪੁਰ ਖੂਹੀ, ਜਿਨ੍ਹਾਂ ਦੁਆਰੇ ਇਹ ਸੇਵਾਵਾਂ ਜਿਹੜੀਆਂ ਚਲਾਈਆਂ ਗਈਆਂ, ਉਸ ਲੀਹ ਦੇ ਉੱਤੇ ਚੱਲਦੇ ਹੋਏ ਦਾਸ ਹਰਪਾਲ ਸਿੰਘ ਪਾਲੀ ਨੂਰਪੁਰ ਬੇਦੀ ਅਧੀਨ ਪਿੰਡ ਕਾਨਪੁਰ ਖੂਹੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਦੇਖ ਕੇ ਹੋਰ ਵੀ ਜਿਹੜੇ ਨੌਜਵਾਨ ਹੈ ਉਹ ਨਸ਼ਿਆਂ ਤੋਂ ਬਚ ਕੇ ਸੇਵਾ ਵਾਲੇ ਪਾਸੇ ਲੱਗਣ ਤੇ ਚੰਗੇ ਕੰਮ, ਲੋਕ ਭਲਾਈ ਕੰਮ ਕਰਨ। ਇਹਨਾਂ ਬੇਜ਼ੁਬਾਨਾਂ ਵਾਸਤੇ ਜਿਹੜੀ ਹੌਦੀ ਹੈ ਲਗਭਗ ਦੋ ਹਜ਼ਾਰ ਬਾਰਾਂ ਦੇ ਵਿੱਚ ਬਣ ਕੇ ਤਿਆਰ ਹੋ ਗਈ ਤੀ ਤੇ ਹੌਲੀ ਹੌਲੀ ਇੱਧਰਲੀ ਸਾਈਡ ਹੁਣ ਟੋਭਾ ਵੀ ਬਣਾਇਆ ਜਾਣਾ। ਹੁਣ ਜਿਹੜਾ ਅਗਲਾ ਮਿਸ਼ਨ ਹੈ ਸਾਡਾ ਉਹ ਜੰਗਲ ਦੇ ਵਿੱਚ ਟੋਭੇ ਬਣਾਉਣ ਦਾ ਹੈ ਤਾਂ ਜੋ ਇਹਨਾਂ ਬੇਜ਼ੁਬਾਨ ਪੰਛੀਆਂ ਤੇ ਜਾਨਵਰਾਂ ਲਈ ਪਾਣੀ ਦਾ ਸਹਾਰਾ, ਪਾਣੀ ਦੀ ਸੇਵਾ ਸਭ ਤੋਂ ਵੱਡੀ ਸੇਵਾ ਮੰਨੀ ਗਈ ਹੈ ਪੁਰਾਣਿਆਂ ਸਮਿਆਂ ਦੇ ਵਿੱਚ। ਤੇ ਅੱਜ ਵੀ ਬਹੁਤ ਸੰਸਥਾਵਾਂ ਜਿਹੜੀਆਂ ਕਿ ਪਾਣੀ ਦਾ ਪ੍ਰਬੰਧ ਇਹਨਾਂ ਜੰਗਲੀ ਜਾਨਵਰਾਂ ਵਾਸਤੇ ਜਾਂ ਪੰਛੀਆਂ ਵਾਸਤੇ ਗੇਟ ਤੋਂ ਬਾਹਰ ਕੋਠੇ ਪਰ ਜ਼ਰੂਰ ਪਾਣੀ ਰੱਖਿਆ ਜਾਂਦਾ ਹੈ। ਸੋ ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਹਰਪਾਲ ਸਿੰਘ ਪਾਲੀ, ਕਾਨਪੁਰ ਖੂਹੀ।